ਦੋਸਤੋ, ਜੇਕਰ ਤੁਹਾਡਾ ਮੋਬਾਈਲ ਫੋਨ ਚੋਰੀ ਹੋ ਜਾਵੇ ਤਾਂ ਫਿਰ ਤਾਂ ਉਸ ਨੂੰ ਲੱਭਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਪਰੰਤੂ ਜੇਕਰ ਤੁਹਾਡਾ ਮੋਬਾਈਲ ਫੋਨ ਗੁੰਮ ਜਾਵੇ ਜਾਂ ਫਿਰ ਖੋ ਜਾਵੇ ਤਾਂ ਫਿਰ ਉਸ ਨੂੰ ਤੁਸੀਂ ਕੁਝ ਹੀ ਮਿੰਟਾਂ ਦੇ ਵਿੱਚ ਖੁਦ ਹੀ ਲੱਭ ਸਕਦੇ ਹੋ ਅਤੇ ਇਹੀ ਤਰੀਕਾ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar singh kamboj. ਤਾਂ ਫਿਰ ਅਜਿਹੀ ਕਿਸੇ ਸੰਭਾਵਿਤ ਸਥਿਤੀ ਦੇ ਵਿੱਚ ਤੁਹਾਡੀ ਮੁਸ਼ਕਿਲ ਨੂੰ ਆਸਾਨ ਕਰਨ ਦੇ ਲਈ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸਾਂਗਾ ਜਿਸ ਦੇ ਨਾਲ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਕੁਝ ਸੈਟਿੰਗ ਕਰ ਲੈਣੀ ਆ। ਉਸ ਤੋਂ ਬਾਅਦ ਜੇਕਰ ਕਿਤੇ ਭਵਿੱਖ ਦੇ ਵਿੱਚ ਮੋਬਾਈਲ ਫੋਨ ਗੁੰਮ ਹੋ ਜਾਂਦਾ ਹੈ ਤਾਂ ਫਿਰ ਤੁਸੀਂ ਮਿੰਟਾਂ ਦੇ ਵਿੱਚ, ਕੁਝ ਹੀ ਮਿੰਟਾਂ ਦੇ ਵਿੱਚ ਆਪਣੇ ਗੁੰਮ ਹੋਏ ਮੋਬਾਈਲ ਨੂੰ ਲੱਭ ਸਕਦੇ ਆ। ਤਾਂ ਫਿਰ ਹੋਵੇਗੀ ਨਾ ਅੱਜ ਦੀ ਇਹ ਵੀਡੀਓ ਬਹੁਤ ਹੀ ਇੰਟਰਸਟਿੰਗ। ਤਾਂ ਅੱਗੇ ਵਧਣ ਤੋਂ ਪਹਿਲਾਂ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਹੁਣ ਤੁਸੀਂ ਸਾਡੀਆਂ ਵੀਡੀਓ, ਸਾਡੀ ਖਬਰਾਂ ਨੂੰ, ਸਾਡੀ ਪੋਸਟਾਂ ਨੂੰ Bai G Punjabi dot in website ਦੇ ਉੱਪਰ ਵੀ ਦੇਖ ਸਕਦੇ ਹੋ। ਦੋਸਤੋ, ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਦੇ ਵਿੱਚ ਦੱਸੇ ਗਏ ਤਰੀਕੇ ਦੀ ਤੁਸੀਂ ਆਪਣੇ ਮੋਬਾਈਲ ਫੋਨ ਦੇ ਉੱਪਰ ਇੱਕ ਦੋ ਵਾਰੀ ਪ੍ਰੈਕਟਿਸ ਵੀ ਕਰਕੇ ਰੱਖਿਓ, ਤਾਂ ਕਿ ਜੇਕਰ ਭਵਿੱਖ ਦੇ ਵਿੱਚ ਕਦੇ ਇਸ ਦੀ ਜ਼ਰੂਰਤ ਪੈਂਦੀ ਹੈ ਤਾਂ ਫਿਰ ਤੁਹਾਡਾ ਬਹੁਤਾ ਸਮਾਂ ਵੇਸਟ ਨਾ ਹੋਵੇ ਅਤੇ ਤੁਹਾਡਾ ਮੋਬਾਈਲ ਫੋਨ ਫਟਾਫਟ ਤੁਹਾਨੂੰ ਲੱਭ ਜਾਵੇ। ਤਾਂ ਫਿਰ ਆਓ ਸਭ ਤੋਂ ਪਹਿਲਾਂ ਆਪਾਂ ਆਪਣੇ ਮੋਬਾਈਲ ਫੋਨ ਦੇ ਵਿੱਚ ਜਾ ਕੇ ਕੁਝ ਸੈਟਿੰਗ ਕਰਦੇ ਹਾਂ ਅਤੇ ਉਸ ਤੋਂ ਬਾਅਦ ਗੁੰਮ ਹੋਏ ਮੋਬਾਈਲ ਨੂੰ ਲੱਭਣ ਦਾ ਤਰੀਕਾ ਵੀ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪਣੇ ਮੋਬਾਈਲ ਫੋਨ ਦੀ ਸੈਟਿੰਗ ਕਰਨ ਦੇ ਲਈ ਫੋਨ ਦੀ ਸੈਟਿੰਗ ਦੇ ਵਿੱਚ ਜਾਵਾਂਗੇ। ਸੈਟਿੰਗ ਦੇ ਵਿੱਚ ਸਾਨੂੰ ਇੱਕ ਆਪਸ਼ਨ ਨਜ਼ਰ ਆਵੇਗੀ ਸਿਕਿਉਰਿਟੀ ਐਂਡ ਪ੍ਰਾਈਵੇਸੀ ਦੀ, ਆਪਾਂ ਇਸ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਇਹਨਾਂ ਆਪਸ਼ਨਾਂ ਦੇ ਵਿੱਚ ਸਾਨੂੰ ਇੱਕ ਆਪਸ਼ਨ ਨਜ਼ਰ ਆਵੇਗੀ ਡਿਵਾਈਸ ਫਾਈਂਡਰਸ। ਆਪਾਂ ਡਿਵਾਈਸ ਫਾਈਂਡਰਸ ਵਾਲੀ ਆਪਸ਼ਨ ਦੇ ਉੱਪਰ ਜਾਵਾਂਗੇ ਅਤੇ ਇੱਥੇ Find Hub ਵਾਲੀ ਆਪਸ਼ਨ ਨੂੰ ਕਲਿੱਕ ਕਰ ਲਵਾਂਗੇ ਅਤੇ ਜੇਕਰ by default allow device to be located ਵਾਲੀ Find Hub ਦੇ ਵਿੱਚ ਆਪਸ਼ਨ ਔਨ ਨਾ ਹੋਈ ਤਾਂ ਇਸ ਨੂੰ ਆਪਾਂ ਆਪਸ਼ਨ ਨੂੰ ਔਨ ਕਰ ਲਵਾਂਗੇ। ਹੁਣ ਸਾਡੇ ਮੋਬਾਈਲ ਫੋਨ ਦੇ ਵਿੱਚ ਸੈਟਿੰਗ ਹੋ ਚੁੱਕੀ ਹੈ ਅਤੇ ਹੁਣ ਆਪਾਂ ਚੱਲਦੇ ਹਾਂ ਗੁੰਮ ਹੋਏ ਮੋਬਾਈਲ ਨੂੰ ਲੱਭਣ ਦੇ ਤਰੀਕੇ ਦੇ ਵੱਲ। ਹੁਣ ਮੋਬਾਈਲ ਫੋਨ ਗੁੰਮ ਹੋ ਜਾਣ ਤੋਂ ਬਾਅਦ ਤੁਸੀਂ ਆਪਣੇ ਕਿਸੇ ਪਰਿਵਾਰਕ ਮੈਂਬਰ ਜਾਂ ਫਿਰ ਆਪਣੇ ਕਿਸੇ ਯਾਰ ਦੋਸਤ ਦਾ ਮੋਬਾਈਲ ਲੈਣਾ ਹੈ। ਉਸ ਦੇ ਵਿੱਚ ਗੂਗਲ ਵਾਲੀ ਐਪਲੀਕੇਸ਼ਨ Find Hub application ਨੂੰ ਖੋਲ੍ਹ ਲੈਣਾ ਹੈ ਅਤੇ ਇਸ ਵਿੰਡੋ ਦੇ ਵਿੱਚ ਉਸ ਮੋਬਾਈਲ ਫੋਨ ਦੇ ਅਕਾਊਂਟ ਵਾਲਾ ਸੱਜੇ ਹੱਥ ਉੱਪਰ ਤੁਹਾਨੂੰ ਆਈਕਨ ਨਜ਼ਰ ਆਵੇਗਾ, ਤੁਸੀਂ ਉਸ ਆਈਕਨ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਫਿਰ ਤੁਹਾਨੂੰ ਜਿਹੜੀ ਵਿੰਡੋ ਨਜ਼ਰ ਆਵੇਗੀ ਇਸ ਦੇ ਵਿੱਚ ਇੱਕ ਤੁਹਾਨੂੰ ਆਪਸ਼ਨ ਨਜ਼ਰ ਆਵੇਗੀ sign as sign in as guest। ਤੁਸੀਂ ਸਾਈਨ ਇਨ ਐਜ਼ ਗੈਸਟ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਇੱਥੇ ਫਿਰ ਆਪਣੀ ਈਮੇਲ ਆਈਡੀ ਭਰਨੀ ਹੈ ਤੁਸੀਂ, ਜਿਹੜੀ ਈਮੇਲ ਆਈਡੀ ਤੁਹਾਡੇ ਗੁੰਮ ਹੋਏ ਮੋਬਾਈਲ ਦੇ ਵਿੱਚ ਜਿਸ ਈਮੇਲ ਆਈਡੀ ਨਾਲ ਅਕਾਊਂਟ ਚੱਲ ਰਿਹਾ ਸੀ। ਈਮੇਲ ਆਈਡੀ ਭਰਨ ਤੋਂ ਬਾਅਦ ਤੁਹਾਡਾ ਪਾਸਵਰਡ ਮੰਗਿਆ ਜਾਵੇਗਾ, ਫਿਰ ਆਪਣੀ ਈਮੇਲ ਆਈਡੀ ਦੇ ਅਕਾਊਂਟ ਵਾਲਾ ਪਾਸਵਰਡ ਵੀ ਭਰ ਦੇਣਾ ਹੈ ਅਤੇ ਇਸ ਤੋਂ ਬਾਅਦ ਤੁਸੀਂ ਗੈਸਟ ਮੋਡ ਦੇ ਵਿੱਚ ਐਂਟਰ ਕਰ ਜਾਓਗੇ।
ਹੁਣ ਤੁਹਾਨੂੰ ਇਸੇ ਵਿੰਡੋ ਦੇ ਵਿੱਚ ਆਪਣੇ ਗੁੰਮ ਹੋਏ ਮੋਬਾਈਲ ਦਾ ਮਾਡਲ ਨੰਬਰ ਹੇਠਾਂ ਨਜ਼ਰ ਆਉਣ ਲੱਗ ਜਾਵੇਗਾ। ਜਦੋਂ ਅਸੀਂ ਆਪਣੇ ਗੁੰਮ ਹੋਏ ਮੋਬਾਈਲ ਦੇ ਮਾਡਲ ਨੰਬਰ ਦੇ ਉੱਪਰ ਕਲਿੱਕ ਕਰਾਂਗੇ ਤਾਂ ਸਾਨੂੰ ਇੱਥੇ ਤਿੰਨ ਆਪਸ਼ਨਾਂ ਨਜ਼ਰ ਆਉਣਗੀਆਂ: ਪਲੇ ਸਾਊਂਡ, ਸਿਕਿਉਰ ਡਿਵਾਈਸ ਅਤੇ ਗੈਟ ਡਾਇਰੈਕਸ਼ਨ। ਅਤੇ ਇਸ ਦੇ ਨਾਲ ਹੀ ਤੁਹਾਨੂੰ ਇੱਕ ਉੱਪਰ ਮੈਪ ਬਣਿਆ ਨਜ਼ਰ ਆਵੇਗਾ, ਉਸ ਦੇ ਵਿੱਚ ਇੱਕ ਮੋਬਾਈਲ ਨਜ਼ਰ ਆਵੇਗਾ। ਇਸ ਦਾ ਮਤਲਬ ਹੈ ਕਿ ਤੁਹਾਡਾ ਗੁੰਮ ਹੋਇਆ ਮੋਬਾਈਲ ਇਸ ਵਕਤ ਉਸ ਥਾਂ ਦੇ ਉੱਪਰ ਹੈ। ਇਹ ਮੈਪ ਨਜ਼ਰ ਆ ਰਿਹਾ ਹੈ, ਮੈਪ ਸਾਨੂੰ ਦੱਸ ਰਿਹਾ ਹੈ ਕਿ ਕਿਹੜੀ ਜਗ੍ਹਾ ਸਾਡਾ ਗੁੰਮ ਹੋਇਆ ਮੋਬਾਈਲ ਇਸ ਵਕਤ ਪਿਆ ਹੈ। ਇਹ ਉਸ ਗੁੰਮ ਹੋ ਚੁੱਕੇ ਮੋਬਾਈਲ ਦੀ ਐਗਜ਼ੈਕਟ ਲੋਕੇਸ਼ਨ ਸਾਨੂੰ ਇੱਥੇ ਨਜ਼ਰ ਆ ਜਾਵੇਗੀ। ਅਸੀਂ ਇੱਥੋਂ ਸਟਾਰਟ ਦੇ ਉੱਪਰ ਕਲਿੱਕ ਕਰਕੇ ਆਪਾਂ ਉਸੇ ਡਾਇਰੈਕਸ਼ਨ ਦੇ ਉੱਪਰ ਜਾ ਸਕਦੇ ਹਾਂ, ਗੂਗਲ ਮੈਪ ਦੇ ਦੁਆਰਾ ਆਪਣੇ ਮੋਬਾਈਲ ਤੱਕ ਪਹੁੰਚ ਵੀ ਸਕਦੇ ਹਾਂ। ਇਸ ਦੇ ਨਾਲ ਹੀ ਪਲੇ ਸਾਊਂਡ ਦੇ ਉੱਪਰ ਕਲਿੱਕ ਕਰਕੇ ਅਸੀਂ ਉਸ ਗੁੰਮ ਹੋਏ ਮੋਬਾਈਲ ਦੀ ਬੈਲ ਵੀ ਮਾਰ ਸਕਦੇ ਹਾਂ ਇੱਥੋਂ, ਅਤੇ ਇਸ ਦੇ ਨਾਲ ਹੀ ਸਿਕਿਉਰ ਡਿਵਾਈਸ ਦੇ ਉੱਪਰ ਜਾ ਕੇ ਅਸੀਂ ਆਪਣੇ ਅਕਾਊਂਟ ਨੂੰ ਲੌਗ ਆਊਟ ਵੀ ਕਰ ਸਕਦੇ ਹਾਂ ਜਾਂ ਫਿਰ ਅਸੀਂ ਆਪਣੇ ਮੋਬਾਈਲ ਨੂੰ ਲੌਕ ਵੀ ਲਗਾ ਸਕਦੇ ਹਾਂ। ਸੋ ਇਸ ਤਰ੍ਹਾਂ ਅਸੀਂ ਆਪਣੇ ਗੁੰਮ ਹੋਏ ਮੋਬਾਈਲ ਨੂੰ ਮਿੰਟਾਂ ਦੇ ਵਿੱਚ ਲੱਭ ਸਕਦੇ ਹਾਂ। ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।